ਆਪਣੇ ਆਪ ਨੂੰ ਹਿੰਦੂ ਨੇਤਾ ਕਹਿੰਦੇ ਨੇ, ਕੁੜਤਾ ਪਜਾਮਾ ਪਾਉਣ ਨਾਲ, ਟਿੱਕਾ ਲਾਉਣ ਨਾਲ, ਦਾੜ੍ਹੀ ਰੱਖਣ ਦੇ ਨਾਲ ਕੋਈ ਵੀ ਹਿੰਦੂ ਨੇਤਾ ਨਹੀਂ ਬਣ ਸਕਦਾ। ਉਹ ਬੰਦੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਕਿ ਉਹ ਬੰਦੇ ਸ਼ਹਿਰ ਦੇ ਬਲੈਕਮੇਲਰ ਨੇ। ਉਹ ਸਵੇਰੇ ਕਿਸੇ ਨਾਲ ਲੜਦੇ ਨੇ, ਸ਼ਾਮੀ ਰਾਜੀਨਾਮਾ ਕਰ ਲੈਂਦੇ ਨੇ। ਇਹਨਾਂ ਦੀ ਐਜੀਟੇਸ਼ਨ ਸਵੇਰੇ ਚੱਲਦੀ ਹੈ, ਸ਼ਾਮੀ ਬੰਦ ਹੋ ਜਾਂਦੀ ਹੈ। ਚਾਰ ਚਾਰ ਵਾਰੀ ਚੁਣਾਵਾਂ 'ਚ ਹਾਰੇ ਹੋਏ ਆ। ਇਹਨਾਂ ਦਾ ਨਾਲ ਮਹੱਲੇ ਦਾ ਕੋਈ ਬੰਦਾ ਨਹੀਂ। ਇਹ ਮਹੱਲੇ ਦੇ ਵਿੱਚ ਉਧਾਰਾ ਸਕੂਟਰ ਮੰਗ ਲੈਣ, ਇਹਨਾਂ ਨੂੰ ਕੋਈ ਦਵਾਲ ਨਹੀਂ। 14-15 ਸਾਲਾਂ ਤੋਂ ਇਹ ਲਗਾਤਾਰ ਬੰਟੀ ਬਾਬਾ ਜੀ ਦੇ ਨਾਲ ਨੇ। ਅੱਜ ਬੰਟੀ ਬਾਬਾ ਜੀ ਨੇ ਜਦੋਂ ਇਹਨਾਂ ਨੂੰ ਪਰਚੀਆਂ ਕਟਾਣੀਆਂ ਬੰਦ ਕਰਾਤੀਆਂ, ਕਦੀ ਬੰਟੀ ਬਾਬਾ ਜੀ ਕੋ ਇਹਨਾਂ ਨੇ ਯਾਤਰਾ ਦੇ ਨਾਮ ਦੀ, ਕਦੀ ਕੁੜੀਆਂ ਦੇ ਵਿਆਹ ਦੇ ਨਾਮ ਦੀ, ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਪੈਸੇ ਮਿਸਯੂਜ਼ ਹੋ ਰਹੇ ਆ, ਬਾਬਾ ਜੀ ਨੇ ਬੰਦ ਕਰਾਤੇ। ਹੁਣ ਬਾਬਾ ਜੀ ਮਾੜੇ ਹੋ ਗਏ? ਸਾਰੇ ਹਿੰਦੂ ਨਹੀਂ, ਇਹ ਚਾਰ ਬੰਦੇ ਨੇ ਜਿਹੜੇ ਆਪਣੇ ਆਪ ਨੂੰ ਸ਼ਿਵ ਸੈਨਾ ਬਣਾਈ ਬੈਠੇ ਨੇ। ਇਹ ਤਾਂ ਦੂਜੇ ਹੀ ਸ਼ਿਵ ਸੈਨਾ, ਸ਼ਿਵ ਸੈਨਾ ਚੋਰਾਂ ਯਾਰਾਂ ਦੀ ਹੈ, ਕੌਮ ਦੇ ਗੱਦਾਰਾਂ ਦੀ ਹੈ, ਖਰਚੋ ਤੰਗਾਂ ਦੀ ਹੈ, ਵਿਹਲਿਆਂ ਦੀ। ਗਧੇ ਨੂੰ ਲਕਸ ਨਾਲ ਨਵਾ ਲਓ, ਕਦੀ ਗਊ ਮਾਤਾ ਨਹੀਂ ਬਣ ਸਕਦੀ। ਕੁੜਤੇ ਪਜਾਮੇ ਪਾਉਣ ਨਾਲ, ਟਿੱਕੇ ਲਾਉਣ ਨਾਲ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਆ। ਇਹਨਾਂ ਦੀ ਇੱਕ ਦਰਜੀ ਦੀ ਦੁਕਾਨ ਸੀ, ਅੱਜ ਲੱਖਾਂ ਦੀਆਂ ਗੱਡੀਆਂ ਲਈ ਫਿਰਦੇ ਨੇ। ਛੇ ਛੇ ਗਨਮੈਨ ਲੈ ਕੇ ਕਦੀ ਇੱਧਰ ਕਦੀ ਉੱਧਰ, ਸਵੇਰੇ ਲੜਦੇ ਨੇ, ਸ਼ਾਮੀ ਜੁੱਤੀਆਂ ਪੈਂਦੀਆਂ, ਰਾਜੀਨਾਮਾ ਕਰ ਲੈਂਦੇ ਨੇ। ਇਹ ਕੀ ਨੇ? ਛੇ ਛੇ ਵਾਰੀ ਆਪਣੇ ਏਰੀਏ ਤੋਂ ਹਾਰੇ ਹੋਏ, ਕੋਈ ਕੁਛ ਨਹੀਂ, ਬਸ ਇਹਨਾਂ ਦਾ ਕੰਮ ਹੈ ਸ਼ਹਿਰ ਦਾ ਮਾਹੌਲ ਖਰਾਬ ਕਰਨਾ। ਇਹਨਾਂ ਨੂੰ ਚਾਰ ਬੰਦੇ ਲਾਈਕ ਨਹੀਂ ਕਰਦੇ। ਇਹ ਸਾਡੇ ਬੰਟੀ ਬਾਬਾ ਜੀ ਬਾਰੇ, ਓਏ ਬੰਟੀ, ਓਏ ਬੰਟੀ, ਇਹ ਕੀ ਲੱਗਦੇ ਨੇ?
ਸਾਡੇ ਨਾਲ ਕੋਮਲ ਖੰਨਾ ਜੀ ਵਿਰਾਜਮਾਨ ਨੇ। ਇਹਨਾਂ ਨੇ ਹੁਣ ਪ੍ਰੈਸ ਕਾਨਫਰੰਸ ਕੀਤੀ ਹੈ ਬੰਟੀ ਬਾਬਾ ਜੀ ਦੇ ਹੱਕ ਦੇ ਵਿੱਚ। ਤੁਹਾਨੂੰ ਪਤਾ ਕਿ ਸ਼ਿਵ ਸੈਨਿਕਾਂ ਵੱਲੋਂ ਜਾਂ ਹਿੰਦੂ ਸੰਗਠਨਾਂ ਵੱਲੋਂ ਲਗਾਤਾਰ ਬੰਟੀ ਬਾਬੇ ਦਾ ਕਿਹਾ ਜਾ ਰਿਹਾ ਵੀ ਜੋ ਰਥ ਯਾਤਰਾ ਜਾਂ ਸ਼ੋਭਾ ਯਾਤਰਾ ਉਹ ਕੱਢ ਰਹੇ ਨੇ, ਉਹਦੇ ਤੇ ਸਾਨੂੰ ਬਹੁਤ ਵੱਡਾ ਇਤਰਾਜ਼ ਹੈ। ਸਾਡੀ ਹਿੰਦੂ ਦੀਆਂ ਭਾਵਨਾ ਨੇ ਜੋ ਉਹ ਕਿਤੇ ਨਾ ਕਿਤੇ ਠੇਸ ਪਹੁੰਚ ਰਹੀ ਉਹ ਭਾਵਨਾਵਾਂ ਨੂੰ, ਉਹਦੇ ਲਈ ਅਸੀਂ ਉਸ ਰਥ ਯਾਤਰਾ ਨੂੰ ਨਹੀਂ ਹੋਣ ਦੇਵਾਂਗੇ। ਸੋ ਇਹਦੇ ਬਾਬਤ ਖੰਨਾ ਜੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਸੋ ਖੰਨਾ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਉੱਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪੂਜਨੀਯ ਬੰਟੀ ਬਾਬਾ ਜੀ ਦੇ ਹੱਕ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ। ਅਸੀਂ ਸ਼ੁਰੂ ਤੋਂ ਹੀ ਜਿੰਨੇ ਵੀ ਲੋਕ ਸੀ ਸਾਰੇ ਸ਼ਹਿਰ ਦੇ ਬੰਟੀ ਬਾਬਾ ਜੀ ਦੇ ਪੁਰਾਣੇ ਸ਼ਰਧਾਲੂ ਨੇ, ਕੋਈ 15 ਸਾਲਾਂ ਤੋਂ, ਕੋਈ 20 ਸਾਲਾਂ ਤੋਂ, ਕੋਈ 10 ਸਾਲਾਂ ਤੋਂ ਅਸੀਂ ਡੇਰੇ ਦੇ ਨਾਲ ਜੁੜੇ ਹੋਏ ਹਾਂ। ਜਿਹੜੇ ਕੋਈ ਸ਼ਰਾਰਤੀ ਬੰਦੇ, ਜਿਹੜੇ ਤਥਾਕਥਿਤ ਆਪਣੇ ਆਪ ਨੂੰ ਹਿੰਦੂ ਨੇਤਾ ਕਹਿੰਦੇ ਨੇ, ਕੁੜਤਾ ਪਜਾਮਾ ਪਾਉਣ ਨਾਲ, ਟਿੱਕਾ ਲਾਉਣ ਨਾਲ, ਦਾੜ੍ਹੀ ਰੱਖਣ ਦੇ ਨਾਲ ਕੋਈ ਵੀ ਹਿੰਦੂ ਨੇਤਾ ਨਹੀਂ ਬਣ ਸਕਦਾ। ਉਹ ਬੰਦਿਆਂ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਜਿਹੜੇ ਸਾਡੇ ਬੰਟੀ ਬਾਬਾ ਜੀ ਦੇ ਵਿਰੋਧ ਦੇ ਵਿੱਚ ਜਿਹੜੀ ਯਾਤਰਾ ਕਈ ਸਾਲਾਂ ਤੋਂ ਦਰੇਸੀ ਮੈਦਾਨ ਤੋਂ ਨਿਕਲਦੀ ਹੈ, ਉਹਦੇ ਵਿਰੋਧ ਦੇ ਵਿੱਚ ਇਹਨਾਂ ਨੇ ਜਿਹੜੇ ਕਰ ਰਹੇ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਰੱਖੀ ਹੈ ਕਿ ਅਸੀਂ ਬੰਟੀ ਬਾਬਾ ਜੀ ਦੇ ਨਾਲ ਆ। ਉਹ ਬੰਦੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਜਲਦੀ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਦੱਸਾਂਗੇ ਕਿ ਉਹ ਬੰਦੇ ਸ਼ਹਿਰ ਦੇ ਬਲੈਕਮੇਲਰ ਨੇ। ਉਹ ਸਵੇਰੇ ਕਿਸੇ ਨਾਲ ਲੜਦੇ ਨੇ, ਸ਼ਾਮੀ ਰਾਜੀਨਾਮਾ ਕਰ ਲੈਂਦੇ ਨੇ। ਅਸੀਂ ਵੀ ਕਈ ਸਾਲਾਂ ਤੋਂ ਰਾਜਨੀਤੀ ਕੀਤੀ ਹੈ, ਬਹੁਤ ਪ੍ਰਦਰਸ਼ਨ ਕੀਤੇ, ਬਹੁਤ ਐਜੀਟੇਸ਼ਨਾਂ ਕੀਤੀਆਂ, ਕੋਈ 2 ਮਹੀਨੇ ਚੱਲੀ, ਕੋਈ 1.5 ਮਹੀਨੇ ਚੱਲੀ। ਇਹਨਾਂ ਦੀ ਐਜੀਟੇਸ਼ਨ ਸਵੇਰੇ ਚੱਲਦੀ ਹੈ, ਸ਼ਾਮੀ ਬੰਦ ਹੋ ਜਾਂਦੀ ਹੈ।
ਇਹ ਐਸੇ ਬੰਦੇ ਨੇ, ਚਾਰ ਚਾਰ ਵਾਰੀ ਚੁਣਾਵਾਂ 'ਚ ਹਾਰੇ ਹੋਏ ਆ। ਬੰਟੀ ਬਾਬਾ ਜੀ ਇੱਕ ਪੂਜਨੀਆ, ਜਿਨ੍ਹਾਂ ਦਾ ਪੂਰਾ ਹਿੰਦੁਸਤਾਨ, ਉੱਤਰੀ ਭਾਰਤ, ਹਜ਼ਾਰਾਂ ਦੀ ਸੰਗਤ ਉਹਨਾਂ ਕੋਲ ਆਂਦੀ ਹੈ। ਇਹਨਾਂ ਦਾ ਨਾਲ ਮਹੱਲੇ ਦਾ ਕੋਈ ਬੰਦਾ ਨਹੀਂ। ਇਹ ਮਹੱਲੇ ਦੇ ਵਿੱਚ ਉਧਾਰਾ ਸਕੂਟਰ ਮੰਗ ਲੈਣ, ਇਹਨਾਂ ਨੂੰ ਕੋਈ ਦਵਾਲ ਨਹੀਂ। ਇਹ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਆ, ਸਾਡੇ ਬੰਟੀ ਬਾਬਾ ਜੀ ਬਾਰੇ ਬੋਲ ਰਹੇ ਆ। ਇਸ ਵਿਰੋਧ ਦੇ ਵਿੱਚ ਅਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ।
ਨਹੀਂ, ਉਹਨਾਂ ਨੇ ਬਾਰ-ਬਾਰ, ਕਿਉਂਕਿ ਬੰਟੀ ਬਾਬਾ ਵੱਲੋਂ ਉਹਨਾਂ ਤੇ ਕਟਾਕਸ਼ ਕੀਤਾ ਗਿਆ ਵੀ ਮੇਰੇ ਕੋਲੋਂ ਜਦੋਂ ਤੱਕ ਇਹ ਫੰਡਿੰਗ ਲੈਂਦੇ ਰਹੇ, ਮੈਂ ਇਹਨਾਂ ਨੂੰ ਪੈਸੇ ਦਿੰਦਾ ਰਿਹਾ, ਇਹ ਆਪਣੇ ਕੰਮ ਚਲਾਉਂਦੇ ਰਹੇ ਔਰ ਆਪਣੇ ਪਰਸਨਲ ਯੂਜ਼ ਲਈ ਮੇਰੇ ਦਿੱਤਾ ਜਿਹੜਾ ਪੈਸਾ ਸੀ ਉਹਨੇ ਪਰਸਨਲ ਯੂਜ਼ ਲਈ ਇਹ ਕਰਦੇ, ਇਸ ਕਰਕੇ ਮੈਂ ਉਹਨਾਂ ਨੂੰ ਪੈਸਾ ਦੇਣਾ ਬੰਦ ਕਰਤਾ। ਪਰ ਉਸ ਤੋਂ ਬਾਅਦ ਲਗਾਤਾਰ ਇਹਨਾਂ ਵੱਲੋਂ ਬੰਟੀ ਬਾਬੇ ਦਾ ਵਿਰੋਧ ਜਾਰੀ ਹੈ। ਤੇ ਤੁਸੀਂ ਕੀ ਸਮਝਦੇ ਹੋ ਵੀ ਇਹਨਾਂ ਦਾ ਕਹਿਣਾ ਵੀ ਜੋ ਬੰਟੀ ਬਾਬਾ ਹੈ ਉਹ ਇੱਕ ਤਰ੍ਹਾਂ ਦੀਆਂ ਧਰਮ ਦੇ ਨਾਂ ਤੇ ਵੰਡੀਆਂ ਪਾਉਣ ਦਾ ਕੰਮ ਕਰ ਰਹੇ ਆ, ਵੀ ਜੋ ਇਹ ਚੀਜ਼ਾਂ ਹੋਣ ਜਾ ਰਹੀਆਂ?
14-15 ਸਾਲਾਂ ਤੋਂ ਇਹ ਲਗਾਤਾਰ ਬੰਟੀ ਬਾਬਾ ਜੀ ਦੇ ਨਾਲ ਨੇ। ਇਹ ਬੰਟੀ ਬਾਬਾ ਜੀ ਦੀਆਂ ਸਟੇਜਾਂ ਸੰਭਾਲਦੇ ਸੀ, ਇਹ ਬੰਟੀ ਬਾਬਾ ਜੀ ਨੂੰ ਪਾਣੀ ਪਿਲਾਉਂਦੇ ਸੀ, ਸਮਾਨੀ ਕਰਦੇ ਸੀ। ਜਿਹੜਾ ਸਾਡਾ ਭੋਲੇ ਸ਼ੰਕਰ ਦਾ ਪੂਜਨੀਆ ਰੱਥ, ਇੰਨਾ ਵੱਡਾ ਰੱਥ ਹੈ, ਉੱਤੇ ਬੰਟੀ ਬਾਬਾ ਜੀ ਨੂੰ ਬਹਾਉਂਦੇ ਸੀ, ਉੱਤੇ ਪੀਰਾਂ ਦਾ ਸਰੂਪ ਰੱਖਦੇ ਸੀ। ਉਦੋਂ ਬੰਟੀ ਬਾਬਾ ਜੀ ਚੰਗੇ ਸੀ। ਅੱਜ ਬੰਟੀ ਬਾਬਾ ਜੀ ਨੇ ਜਦੋਂ ਇਹਨਾਂ ਨੂੰ ਪਰਚੀਆਂ ਕਟਾਣੀਆਂ ਬੰਦ ਕਰਾਤੀਆਂ, ਕਦੀ ਬੰਟੀ ਬਾਬਾ ਜੀ ਕੋ ਇਹਨਾਂ ਨੇ ਯਾਤਰਾ ਦੇ ਨਾਮ ਦੀ, ਕਦੀ ਕੁੜੀਆਂ ਦੇ ਵਿਆਹ ਦੇ ਨਾਮ ਦੀ, ਜਦੋਂ ਬਾਬਾ ਜੀ ਨੂੰ ਪਤਾ ਲੱਗਿਆ ਪੈਸੇ ਮਿਸਯੂਜ਼ ਹੋ ਰਹੇ ਆ, ਬਾਬਾ ਜੀ ਨੇ ਬੰਦ ਕਰਾਤੇ। ਹੁਣ ਬਾਬਾ ਜੀ ਮਾੜੇ ਹੋ ਗਏ। ਇਹ ਸਾਰੇ ਹਿੰਦੂ ਨਹੀਂ, ਇਹ ਚਾਰ ਬੰਦੇ ਨੇ ਜਿਹੜੇ ਆਪਣੇ ਆਪ ਨੂੰ ਸ਼ਿਵ ਸੈਨਾ ਬਣਾਈ ਬੈਠੇ ਨੇ। ਸ਼ਿਵ ਸੈਨਾ ਤੇ ਐਸੀ ਪਾਰਟੀ ਹੈ ਜਿਹੜੀ ਸਮਾਜ ਹਿੰਦੂਆਂ ਦੀ ਰਾਖੀ ਹੈ। ਇਹ ਤਾਂ ਦੂਜੇ ਹੀ ਸ਼ਿਵ ਸੈਨਾ, ਸ਼ਿਵ ਸੈਨਾ ਚੋਰਾਂ ਯਾਰਾਂ ਦੀ ਹੈ, ਕੌਮ ਦੇ ਗੱਦਾਰਾਂ ਦੀ ਹੈ, ਕਰਚੋ ਤੰਗਾਂ ਦੀ ਹੈ, ਵਿਹਲਿਆਂ ਦੀ। ਕਹਿੰਦੇ ਨਾ, ਗਧੇ ਨੂੰ ਲਕਸ ਨਾਲ ਨਵਾ ਲਓ, ਕਦੀ ਗਊ ਮਾਤਾ ਨਹੀਂ ਬਣ ਸਕਦੀ। ਕੁੜਤੇ ਪਜਾਮੇ ਪਾਉਣ ਨਾਲ, ਟਿੱਕੇ ਲਾਉਣ ਨਾਲ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਆ। ਬੰਟੀ ਬਾਬਾ ਜੀ ਕੀ ਨੇ? ਇਹ ਕੀ ਨੇ? ਜਿਹੜੇ ਅੱਜ ਪ੍ਰੈਸ ਕਾਨਫਰੰਸ ਤੇ ਸਾਰੇ ਬੰਦੇ ਇਕੱਠੇ ਹੋਏ ਸੀ, ਕਿਸੇ ਦਾ ਬਿਜ਼ਨਸ ਬੰਟੀ ਬਾਬਾ ਜੀ ਨੇ ਕੀਤਾ, ਕਿਸੇ ਦੇ ਘਰ ਬੱਚਾ ਹੋਇਆ, ਕਿਸੇ ਦੇ ਘਰ ਕੁਛ ਹੋਇਆ, ਉਹ ਬੰਦੇ ਆਏ ਨੇ। ਇਹ ਕਹਿੰਦੇ ਨੇ ਕਿ ਬੰਟੀ ਬਾਬਾ ਜੀ ਨੇ ਲੋਕਾਂ ਦੇ ਪੈਸੇ ਦੇਣੇ ਆ। ਇੱਕ ਬੰਦਾ ਸਾਬਤ ਕਰਨ, ਇਹਨਾਂ ਦੇ 50 ਬੰਦੇ ਇੱਥੇ ਆਏ ਸੀ ਜਿਨ੍ਹਾਂ ਨੇ 20,000 ਲੈਣਾ, 10,000 ਲੈਣਾ। ਇਹ ਕਹਿੰਦੇ ਨੇ ਕਿ ਬੰਟੀ ਬਾਬਾ ਜੀ ਦਾ ਬਿਜ਼ਨਸ ਕੀ ਹੈ? ਪੁੱਛਣਾ ਚਾਹੁੰਦੇ ਆ, ਸਾਰੀ ਦੁਨੀਆ ਨੂੰ ਪਤਾ ਹੈ ਕਿ ਬੰਟੀ ਬਾਬਾ ਜੀ ਦੀ ਚਿਰਾਗ ਹੋਜਰੀ ਸੀ, ਉਹਨਾਂ ਦਾ ਕੱਪੜੇ ਦਾ ਕੰਮ ਹੁਣ ਵੀ ਹੈ, ਪ੍ਰਾਪਰਟੀ ਦਾ ਵੀ ਕੰਮ ਹੈ। ਇਹਨਾਂ ਦਾ ਕੀ ਕੰਮ ਹੈ? ਇਹਨਾਂ ਦੀ ਇੱਕ ਦਰਜੀ ਦੀ ਦੁਕਾਨ ਸੀ, ਅੱਜ ਲੱਖਾਂ ਦੀਆਂ ਗੱਡੀਆਂ ਲਈ ਫਿਰਦੇ ਨੇ, ਹਰ ਯਾਤਰਾ ਤੇ ਨਵੀਂ ਚੀਜ਼ ਲੈ ਲੈਂਦੇ ਨੇ, ਬੱਚੇ ਕੈਨੇਡਾ 'ਚ ਪੜ੍ਹਦੇ ਨੇ, ਬਾਕੀ ਸਾਰੇ ਛੇ ਛੇ ਗਨਮੈਨ ਲੈ ਕੇ ਕਦੀ ਇੱਧਰ ਕਦੀ ਉੱਧਰ, ਸਵੇਰੇ ਲੜਦੇ ਨੇ, ਸ਼ਾਮੀ ਜੁੱਤੀਆਂ ਪੈਂਦੀਆਂ, ਰਾਜੀਨਾਮਾ ਕਰ ਲੈਂਦੇ ਨੇ, ਫਿਰ ਹੱਥ ਜੋੜਦੇ ਨੇ। ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਨੇ। ਬੰਟੀ ਬਾਬਾ ਜੀ ਬਾਰੇ ਜੇ ਬੋਲਣਾ ਬੰਦ ਨਾ ਕੀਤਾ, ਅਸੀਂ ਇਹਨਾਂ ਦੇ ਘਰਾਂ ਦੇ ਬਾਹਰ ਧਰਨੇ ਲਾਵਾਂਗੇ।
ਖੰਨਾ ਜੀ, ਉਹਨਾਂ ਦਾ ਸਿੱਧਾ ਸਿੱਧਾ ਆਰੋਪ ਹੈ ਵੀ ਜਿਹੜੀ ਰਥ ਯਾਤਰਾ ਨਿਕਲ ਰਹੀ ਹੈ, ਉਹ ਲੱਖਦਾਤਾ ਪੀਰ ਦੇ ਨਾਲ ਰਿਲੇਟਡ ਰਥ ਯਾਤਰਾ ਹੈ। ਉਹ ਕਹਿੰਦੇ ਅਸੀਂ ਉਨਾ ਹੀ ਸਨਮਾਨ ਲੱਖਦਾਤਾ ਪੀਰ ਦਾ ਕਰਦੇ ਹਾਂ ਜਿੰਨਾ ਅਸੀਂ ਸਨਾਤਨ ਧਰਮ ਦਾ ਕਰਦੇ ਹਾਂ। ਪਰ ਸਨਾਤਨ ਧਰਮ ਦੇ ਨਾਲ ਰਿਲੇਟਡ ਜਿਹੜੀਆਂ ਝਾਂਕੀਆਂ ਨੇ ਜਾਂ ਸਾਡੇ ਭੋਲੇ ਸ਼ੰਕਰ ਦੀਆਂ, ਬਾਲਾ ਜੀ ਮਹਾਰਾਜ ਦੀਆਂ, ਕ੍ਰਿਸ਼ਨ ਭਗਵਾਨ ਦੀਆਂ, ਉਹ ਮੂਰਤੀਆਂ ਜਿਹੜੀਆਂ ਹੈ, ਉਹ ਰਥ ਯਾਤਰਾ ਦੇ ਵਿੱਚ ਸ਼ਾਮਲ ਨਹੀਂ ਹੋਣੀਆਂ ਚਾਹੀਦੀਆਂ, ਵੀ ਇਹ ਸਾਨੂੰ ਇਹਦਾ ਅਸੀਂ ਪੁਰਜ਼ੋਰ ਵਿਰੋਧ ਕਰਾਂਗੇ ਇਸ ਚੀਜ਼ ਦਾ। ਉਹਨਾਂ ਦਾ ਮੋਟਿਵ ਇਹ ਹੈ ਕਹਿਣ ਦਾ।
ਪਹਿਲੋਂ ਦੱਸੋ ਇਹ ਬੰਦੇ ਹੈ ਕੌਣ ਨੇ?
ਤਿੰਨ ਚਾਰ ਬੰਦੇ ਪ੍ਰਸ਼ਾਸਨ ਦੇਖੇ, ਡੀਸੀ ਸਾਹਿਬ ਦੇਖਣ, ਇੱਥੋਂ ਦੇ ਐਮਐਲਏ ਜਿੱਤੇ ਹੋਏ ਦੇਖਣ, ਇੰਨੇ ਇੰਨੇ ਵੱਡੇ ਗੁਰੂ ਪੀਰ ਨੇ ਸਾਡੇ, ਮਹੰਤ ਜੀ ਨੇ, ਵੱਡੇ ਵੱਡੇ ਵੇਦ ਭਾਰਤੀ, ਇੰਨੇ ਇੰਨੇ ਵੱਡੇ ਆ, ਇਹ ਕੀ ਨੇ? ਛੇ ਛੇ ਵਾਰੀ ਆਪਣੇ ਏਰੀਏ ਤੋਂ ਹਾਰੇ ਹੋਏ, ਕੋਈ ਕੁਛ ਨਹੀਂ। ਬਸ ਇਹਨਾਂ ਦਾ ਕੰਮ ਹੈ ਸ਼ਹਿਰ ਦਾ ਮਾਹੌਲ ਖਰਾਬ ਕਰਨਾ। ਪਹਿਲੋਂ ਬੰਟੀ ਬਾਬਾ ਜੀ ਸਹੀ ਸੀ, ਅੱਜ ਬੰਟੀ ਬਾਬਾ ਜੀ ਇਹਨਾਂ ਨਾਲ ਬੰਦ ਕਮਰੇ ਗੱਲ ਕਰ ਲੈਣ, ਸਵੇਰੇ ਇਹ ਤਰਸ਼ੂਲ ਫੇਰ ਸਮਾਨ ਕਰ ਦੇਣਗੇ।
ਨਹੀਂ, ਪਹਿਲਾਂ ਵੀ ਬੰਟੀ ਬਾਬਾ ਜੀ ਬੰਦ ਕਮਰੇ 'ਚ ਗੱਲ ਕਰਦੇ ਰਹੇ ਨੇ, ਜੋ ਤੁਸੀਂ ਹੁਣ ਕਹਿ ਰਹੇ ਹੋ ਬੰਟੀ ਬਾਬਾ ਜੀ ਬੰਦ ਕਮਰੇ ਗੱਲ ਕਰ ਲੈਣਗੇ।
ਜੇ ਮੈਂ ਉਹੀਓ ਤਾਂ ਕਹਿ ਰਿਹਾ, ਉਹਨਾਂ ਦੀ ਗੱਲ ਨਹੀਂ, ਕੋਈ ਵੀ ਇਹਨਾਂ ਨਾਲ ਕਰ ਲੈ, ਜਿਹੜਾ ਇਹਨਾਂ ਨਾਲ ਸੈਟਿੰਗ ਕਰ ਲੇ ਚੰਗਾ, ਜਿਹੜਾ ਇਹਨਾਂ ਦੇ ਐਂਟੀ ਚੱਲੇ ਉਹ ਓਕੇ ਹੈ। ਇਹਨਾਂ ਕੋਲ ਪਰਮਿਸ਼ਨ ਲਈਏ। ਇੰਨੇ ਸਾਲਾਂ ਤੋਂ ਜਦੋਂ ਭੰਗੜੇ ਪਾਉਂਦੇ ਸੀ, ਨੱਚਦੇ ਸੀ ਉਹਦੇ ਅੱਗੇ, ਯਾਤਰਾ ਦੇ ਅੱਗੇ, ਉਦੋਂ ਇਹਨਾਂ ਨੂੰ ਧਰਮ ਦੀ ਠੇਸ ਨਹੀਂ ਲੱਗਦੀ ਸੀ। ਅੱਜ ਕੀ ਹੈ? ਥੋੜੇ ਦਿਨ ਪਹਿਲੋਂ, ਹੁਣ ਤੁਸੀਂ ਕਹਿੰਦੇ ਬੰਦ ਕਮਰਿਆਂ 'ਚ, ਥੋੜੇ ਦਿਨ ਪਹਿਲੋਂ ਜਦੋਂ ਸਲੀਮ ਨੇ ਗਾਣਾ ਗਾਇਆ, ਸ਼ਾਮ ਨੂੰ ਉਹਦੇ ਐਂਟੀ ਹੋ ਗਏ। ਸ਼ਾਮ ਨੂੰ ਜਦੋਂ ਉਹਨੇ ਇਹਨਾਂ ਦੇ ਹੱਕ ਭੇਟ ਗਾਤੀ, ਉਹਦੇ ਹੱਕ 'ਚ ਹੋ ਗਏ। ਜਦੋਂ ਕਿਸੇ ਬਾਰੇ ਬੋਲਦੇ ਆ, ਸ਼ਾਮੀ ਜੁੱਤੀਆਂ ਪੈਂਦੀਆਂ, ਫਿਰ ਹੱਥ ਜੋੜਦੇ ਨੇ। ਇਹ ਚਾਰ ਪੰਜ ਬੰਦਿਆਂ ਨੇ, ਅਸੀਂ ਤਾਂ ਇਹੀ ਕਿੰਨੇ ਸਾਲਾਂ ਤੋਂ ਚੁੱਪ ਬੈਠੇ ਸੀ। ਜਦੋਂ ਦਾ 3-4 ਦਿਨਾਂ ਤੋਂ ਫੇਸਬੁੱਕਾਂ ਤੋਂ ਦੇਖ ਰਹੇ ਹਾਂ, ਇਹਨਾਂ ਨੂੰ ਚਾਰ ਬੰਦੇ ਲਾਈਕ ਨਹੀਂ ਕਰਦੇ। ਇਹ ਸਾਡੇ ਬੰਟੀ ਬਾਬਾ ਜੀ ਬਾਰੇ, ਓਏ ਬੰਟੀ, ਓਏ ਬੰਟੀ, ਇਹ ਕੀ ਲੱਗਦੇ ਨੇ? ਅਸੀਂ ਫੇਰ ਤੁਹਾਡੇ ਚੈਨਲ ਦੇ ਮਾਧਿਅਮ ਤੇ ਇਹੀਓ ਦੱਸਣਾ ਚਾਹੁੰਦੇ ਹਾਂ, ਬੰਟੀ ਬਾਬਾ ਜੀ ਦੀ ਬਹੁਤ ਜ਼ਿਆਦਾ ਸੰਗਤ ਹੈ, ਜਿਨ੍ਹਾਂ ਦੇ ਬੰਟੀ ਬਾਬਾ ਜੀ ਨੇ ਇਹ ਇੰਨੇ ਕੰਮ ਕੀਤੇ, ਇੰਨੀਆਂ ਖੈਰਾਤਾਂ ਮਿਲੀਆਂ। ਇਹ ਕਹਿੰਦੇ ਨੇ ਧਰਮ ਨੂੰ ਤੋੜਦੇ ਹੋ, ਧਰਮ ਨੂੰ ਜੋੜਦੇ ਨੇ। ਉਹਨਾਂ ਦੇ ਜਿੰਨੇ ਉਪਾਏ ਨੇ, ਬਾਬਾ ਦੀਪ ਸਿੰਘ ਗੁਰਦੁਆਰੇ ਸ਼ਹੀਦਾਂ ਦੇ ਉਪਾਏ ਨੇ, ਭੋਲੇ ਸ਼ੰਕਰ ਦੇ ਪਾਏ ਨੇ, ਬਜਰੰਗ ਬਲੀ ਦੇ ਪਾਏ ਨੇ, ਚਿੰਤਪੁਰਨੀ ਮਾਤਾ ਦੇ ਪਾਏ ਨੇ। ਕਿਆ ਕਰਦੇ ਪਏ ਨੇ? ਚੰਦ ਚੰਦ ਆਪਣੀ ਸ਼ੋਹਰਤ ਲਈ, ਆਪਣੀ ਡਰਾਮੇਬਾਜ਼ੀ ਲਈ, ਸਿਕਿਉਰਿਟੀ ਲਈ। ਅਸੀਂ ਵੀ ਇੰਨੀ ਇੰਨੀ ਲੀਡਰੀ ਕੀਤੀ ਹੈ, ਸਾਡੇ ਕੋਲ ਵੀ ਸਿਕਿਉਰਟੀਆਂ ਰਹੀਆਂ, ਅਸੀਂ ਵੀ ਘੁੰਮਦੇ ਪਏ ਹਾਂ, ਸਾਨੂੰ ਤਾਂ ਕੋਈ ਕੁਝ ਕਹਿੰਦਾ ਨਹੀਂ। ਇਹਨਾਂ ਨੂੰ ਖਤਰੇ ਜ਼ਿਆਦਾ ਨੇ, ਇਹ ਆਪਣਾ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਨੇ। ਅਸੀਂ ਜਲਦ ਹੱਥ ਜੋੜ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਹਿੰਦੇ ਆ ਕਿ ਤੁਸੀਂ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਰਹੇ ਹੋ, ਇਹ ਬਲੈਕਮੇਲਰਾਂ ਨੂੰ ਵੀ ਖਤਮ ਕਰੋ, ਇਹਨਾਂ ਦੀ ਜਾਂਚ ਕਰਾਓ, ਇਹਨਾਂ ਕੋਲ ਕਿੱਥੋਂ ਪੈਸੇ ਆਉਂਦਾ ਹੈ, ਕਿੱਥੋਂ ਇਹਨਾਂ ਦੀ ਦੁਕਾਨਦਾਰੀ ਚੱਲਦੀ।
ਤੇ ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਦਾ ਟਾਰਗੇਟ ਹੈ ਵੀ ਰਥ ਯਾਤਰਾ ਜਿਹੜੀ ਹੈ ਅਗਰ ਹਿੰਦੂ ਪ੍ਰਵਿਰਤੀ ਦੇ ਹਿਸਾਬ ਨਾਲ ਨਾ ਨਿਕਲੀ ਤਾਂ ਅਸੀਂ ਰਥ ਯਾਤਰਾ ਨਹੀਂ ਨਿਕਲਣ ਦੇਵਾਂਗੇ, ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਾਂਗੇ। ਉਹ ਪ੍ਰਸ਼ਾਸਨ ਨੂੰ ਵੀ ਉਹਨਾਂ ਨੇ ਇਹੀ ਮੰਗ ਕੀਤੀ ਹੈ ਵੀ ਅਗਰ ਸਾਡੇ ਹਿੰਦੂ ਧਰਮ ਨੂੰ ਠੇਸ ਪਹੁੰਚੇਗੀ ਇਸ ਯਾਤਰਾ ਤੋਂ, ਇਹ ਯਾਤਰਾ ਨੂੰ ਅਸੀਂ ਕਿਸੇ ਵੀ ਮਤਲਬ ਜੋ ਕਿਸੇ ਵੀ ਹਾਲਾਤ ਤੱਕ ਨਹੀਂ ਨਿਕਲਣ ਦੇਵਾਂਗੇ।
ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਤੇ ਸਾਰੇ ਤੋਂ ਸਾਰੇ ਜ਼ਿਆਦਾ ਹਿੰਦੂ ਬੰਦੇ ਸੀ, ਇਹ ਜ਼ਿਆਦਾ ਵੱਡੇ ਹਿੰਦੂ ਨੇ। ਅਸੀਂ ਹਿੰਦੂ ਨਹੀਂ, ਅਸੀਂ ਜਿੰਨਾ ਭੋਲੇ ਸ਼ੰਕਰ ਨੂੰ ਮੰਨਦੇ ਆ, ਕੁੜਤੇ ਪਜਾਮੇ ਲਾਉਣ ਨਾਲ, ਟਿੱਕੇ ਲਾਉਣ ਨਾਲ, ਉੱਚੀ ਬੋਲਣ ਨਾਲ ਨਹੀਂ ਹੁੰਦੀ। ਸਾਨੂੰ ਸਾਡੇ ਭਗਵਾਨ ਦੀ ਠੇਸ ਜੇ ਕੋਈ ਵੀ ਸਾਡਾ ਗੁਰੂ ਪੀਰ ਕਰਾਂਗੇ, ਅਸੀਂ ਸਹਿਣ ਕਰਾਂਗੇ? ਇਹ ਜ਼ਿਆਦਾ ਸਨਾਤਨ ਧਰਮੀ ਨੇ। ਕੋਈ ਐਸੀ ਦੀ ਗੱਲ ਨਹੀਂ, ਬਹੁਤ ਵਧੀਆ ਤਰੀਕੇ ਨਾਲ ਯਾਤਰਾ ਨਿਕਲੇਗੀ, ਪ੍ਰਸ਼ਾਸਨ ਨੂੰ ਨਾਲ ਲੈ ਕੇ ਨਿਕਲੇਗੀ। ਜਿਵੇਂ ਪ੍ਰਸ਼ਾਸਨ ਕਹੇਗਾ ਨਾਲ ਸਾਥ ਦਿਆਂਗੇ ਪੂਰਾ ਵਧੀਆ ਤਰੀਕੇ ਨਾਲ, ਪਰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਜੋ ਪ੍ਰਸ਼ਾਸਨ ਕਹੇਗਾ, ਵੱਡੇ ਗੁਰੂ ਪੀਰ ਕਹਿਣਗੇ, ਵਧੀਆ ਤਰੀਕੇ ਨਾਲ ਅੱਗੇ ਵੀ ਨਿਕਲੇਗੀ, ਹੁਣ ਵੀ ਨਿਕਲੇਗੀ। ਮੈਂ ਫੇਰ ਹੱਥ ਜੋੜ ਕੇ ਕਹਿੰਦਾ, ਸ਼ਹਿਰ ਦਾ ਮਾਹੌਲ ਨਾ ਖਰਾਬ ਕਰਨ, ਨਹੀਂ ਤਾਂ ਅਸੀਂ ਇਹਨਾਂ ਦੇ ਉਹ ਪੋਲ ਖੋਲਾਂਗੇ, ਇਹ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਰਹਿਣ।
ਸੋ ਖੰਨਾ ਜੀ, ਬਹੁਤ ਬਹੁਤ ਧੰਨਵਾਦ। ਸੋ ਖੰਨਾ ਜੀ ਦਾ ਮੰਨਣਾ ਵੀ ਜੋ ਪ੍ਰਸ਼ਾਸਨ ਹਦਾਇਤਾਂ ਦੇਗਾ ਜਾਂ ਹਿੰਦੂ ਸੰਤ ਮਹਾਤਮਾ ਜਿੱਦਾਂ ਦੀ ਹਦਾਇਤਾਂ ਦੇਣਗੇ, ਉਸੇ ਢੰਗ ਨਾਲ ਯਾਤਰਾ ਨਿਰਧਾਰਤ ਆ, ਉਹ ਨਿਕਲੇਗੀ ਹੀ ਨਿਕਲੇਗੀ। ਧੰਨਵਾਦ।